ਹੋ ਕਲਗੀ ਵਾਲਿਆ ਤੇਰੀ ਅਸੀਸ ਲੈ ਕੇ, ਕਲਗੀ ਵਾਲਿਆ ਤੇਰੀ ਅਸੀਸ ਲੈ ਕੇ, ਤੇ ਅਸੀਂ ਲਾਲ ਪਰਬਤਾਂ ਡਟ ਜਾਂਗੇ। ਹਾਏ ਅਸੀਂ ਪੰਥ ਗੁਲਾਮ ਨਹੀਂ ਹੋਣ ਦੇਣਾ, ਤੇ ਭਾਵੇਂ ਕੱਟਦੇ ਕੱਟਦੇ ਕੱਟ ਜਾਂਗੇ, ਤੇ ਭਾਵੇਂ ਕੱਟਦੇ ਕੱਟਦੇ ਕੱਟ ਜਾਗੇ।
ਬੇਗੈਰਤੇ ਰੋਜ਼ ਨੇ ਜਨਮ ਲੈਂਦੇ, ਐ ਪਰ ਜੰਮਦੇ ਮਰਦ ਜਵਾਨ ਵਿਰਲੇ, ਗੱਪਾਂ ਮਾਰ ਗਵਾਰ ਹਜ਼ਾਰ ਜਾਂਦੇ, ਪੂਰੇ ਕੌਲ ਇਕਰਾਰ ਨਿਭਾਉਣ ਵਿਰਲੇ। ਓ ਜਦੋਂ ਯਾਰ ਦੇ ਹੱਥ ਤਲਵਾਰ ਹੋਵੇ, ਦੀਦ ਪਾਉਣ ਲਈ ਧੌਣ ਚੁਕਾਉਣ ਵਿਰਲੇ। ਅਮਰ ਵਸੇ ਪਰਮਾਤਮਾ ਦਿਲਾਂ ਅੰਦਰ, ਬੇਟਾ ਸੀਸ ਦੀ ਤੋਂ ਚੜਾਉਣ ਵਿਰਲੇ, ਬੇਟਾ ਸੀਸ ਦੀ ਤੋਂ ਚੜਾਉਣ ਵਿਰਲੇ।
ਹੱਸ ਹੱਸ ਕੇ ਤੇ ਮੁਖੋਂ ਦੱਸ ਦੱਸ ਕੇ, ਹੱਸ ਹੱਸ ਕੇ ਤੇ ਮੁਖੋਂ ਦੱਸ ਦੱਸ ਕੇ, ਰਣ ਵੈਰੀ ਨੂੰ ਵਗਾਰਦਾ। ਅਣਖ ਆਣ ਤੇ ਧਰਮੀ ਉਤੋਂ ਖਾਲਸਾ ਹੱਸ ਹੱਸ ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ। ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਸੰਗ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਇਹਨੂੰ ਸਾਜਿਆ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਸੀਸ ਤਲੀ ਉੱਤੇ ਆਪਣਾ ਟਿਕਾ ਕੇ, ਸੀਸ ਤਲੀ ਉੱਤੇ ਆਪਣਾ ਟਿਕਾ ਕੇ, ਰਾਖਾ ਬਣੇ ਦੁਖਿਆਰ ਦਾ। ਅਣਖ ਆਣ ਤੇ ਧਰਮ ਉਤ ਖਾਲਸਾ ਹੱਸ ਹੱਸ ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ। ਬਹਿ ਹੇਠਾਂ ਮੁਖੋਂ ਪੜ੍ਹੇ ਬਾਣੀਆਂ, ਚਰ ਚਰਖੜੀ ਤੇ ਮਾਣਦਾ ਜਵਾਨੀਆਂ।
ਬਹਿ ਕੇ ਆਰੇ ਬਹਿ ਕੇ ਆਰੇ ਹੇਠ ਮੁਖੋਂ ਪੜ੍ਹੇ ਬਾਣੀਆਂ, ਚਰ ਚਰਖੜੀ ਤੇ ਮਾਣਦਾ ਜਵਾਨੀਆਂ।
ਬਹਿ ਕੇ ਆਰੇ ਹੇਠਾਂ ਮੁੱਖੋਂ ਪੜੇ ਬਾਣੀਆਂ, ਚੜ ਚਰਖੜੀ ਤੇ ਮਾਣਦਾ ਜਵਾਨੀਆਂ।
ਬਹਿ ਕੇ ਆਰੇ ਹੇਠ ਮੁੱਖੋਂ ਪੜੇ ਬਾਣੀਆਂ, ਚੜ ਚਰਖੜੀ ਤੇ ਮਾਣਦਾ ਜਵਾਨੀਆਂ।
ਸਿਰੋਂ ਰੰਬੀ ਨਾਲ ਖੋਪਰ ਲਹਾ ਕੇ, ਸਿਰੋਂ ਰੰਬੀ ਨਾਲ ਖੋਪਰ ਲਹਾ ਕੇ, ਕਾਵੀ ਨਾ ਸਿਦਕ ਹਾਰਦਾ।
ਅਣਖਿਆਨ ਤੇ ਧਰਮ ਉਤ ਖਾਲਸਾ, ਹੱਸ ਹੱਸ ਜਾਨਾਂ ਵਾਰਦਾ,
ਹੱਸ ਹੱਸ ਜਾਨਾਂ ਵਾਰਦਾ। ਹੋ ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਤੇ ਚਿਹਰੇ ਸ਼ਾਹੀ ਨਾ ਉਹਦਾ ਸੀ ਰਿਹਾ ਹੱਸਦਾ। ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਚਿਹਰੇ ਸ਼ਾਹੀ ਨਾ ਉਦਾਸੀ ਰਿਹਾ ਹੱਸਦਾ।
ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਚਿਹਰੇ ਛਾਈ ਨਾ ਉਦਾਸੀ ਫਿਰੇ ਹੱਸਦਾ।
ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਚਿਹਰੇ ਸ਼ਾਹੀ ਨਾ ਉਦਾਸੀ ਰਿਹਾ ਹੱਸਦਾ।
ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਚਿਹਰੇ ਛਾਈ ਨਾ ਉਦਾਸੀ ਫਿਰੇ ਹੱਸਦਾ।
ਰਾਜ ਕੋਮਲਾ ਕਰੇਗਾ ਸਾਰੇ ਜੱਗ ਤੇ,
ਰਾਜ ਕੋਮਲਾ ਕਰੇਗਾ ਸਾਰੇ ਜੱਗ ਤੇ,
ਜੋ ਉੱਚੀ ਉੱਚੀ ਨਾਅਰੇ ਮਾਰਦਾ।
ਅਣਖਿਆਨ ਤੇ ਧਰਮ ਉਤ ਖਾਲਸਾ, ਹੱਸ ਹੱਸ
ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ।
ਸਰਬ ਸ਼ਕਤੀਵਾਨ ਨਾਮ ਬਾਣੀ ਦੇ ਬੋਹਿਥ ਹੈ। ਕਲਯੁਗ ਦੇ ਅਵਤਾਰ ਸਮਰੱਥ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਅੰਦਰ ਸਜ ਬੈਠੇ ਸਨਮਾਨਯੋਗ ਸਾਧ ਸੰਗਤ, ਹਾਜ਼ਰੀ ਦਰ ਪ੍ਰਵਾਨ ਕਰਨਾ। ਹਜ਼ੂਰ ਦੇ ਪਾਵਨ ਚਰਨਾਂ ਵਿੱਚ ਆਪਣੇ ਮਸਤਕ ਨੂੰ ਝੁਕਾ ਕੇ ਆਪਣੀ ਰਸਨਾ ਤੋਂ ਬੁਲੰਦ ਆਵਾਜ਼ ਅੰਦਰ ਕਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡ ਭਾਗੇ ਹਾਂ ਸਾਲਾਨਾ ਜੋੜ ਮੇਲੇ ਦੇ ਰੂਪ ਅੰਦਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਅੰਦਰ ਚੌਂਕੜੇ ਲਾ ਕੇ ਸੱਜ ਕੇ ਬੈਠੇ ਹਾਂ। ਸ਼ੁਰੂਆਤ ਹੋਏ ਦੀਵਾਨ ਤੋਂ ਲੈ ਕੇ ਹੁਣ ਤੱਕ ਆਪਨੇ ਇਲਾਹੀ ਬਾਣੀ ਦਾ ਕੀਰਤਨ, ਇਤਿਹਾਸ ਦੀਆਂ ਵਿਚਾਰਾਂ ਸਿੱਖ ਕੌਮ ਦੇ ਮਹਾਨ ਵਿਦਵਾਨ ਜਥਿਆਂ ਦੇ ਪਾਸੋਂ ਸਰਵਣ ਕੀਤੀਆਂ। ਮੇਰੇ ਤੋਂ ਪਹਿਲਾਂ ਹੁਣੇ ਹੁਣੇ ਸਟੇਜ ਉਤੇ ਗਿਆਨੀ ਕੁਲਦੀਪ ਸਿੰਘ ਜੀ ਖਾਪੜ ਖੇੜੀ ਮੇਰੇ ਬਰਖੁਰਦਾਰ ਆਪ ਜੀ ਦੇ ਪਾਵਨ ਚਰਨਾਂ ਅੰਦਰ ਇਤਿਹਾਸ ਦੀ ਵਾਰ ਅਰਜ਼ ਕਰ ਰਹੇ ਸਨ। ਆਪ ਨੇ ਸਰਵਣ ਕੀਤਾ। ਕੁਝ ਮਿੰਟਾਂ ਦਾ ਸਮਾਂ ਤੁਹਾਡੇ ਦਰਸ਼ਨਦਾਰ ਲਈ ਸਟੇਜ ਉੱਤੋਂ ਨਸੀਬ ਹੋਇਆ। ਮੈਂ ਅੱਜ ਇਸ ਸਟੇਜ ਉੱਤੋਂ ਇੰਨੇ ਮਿੰਟਾਂ ਦੇ ਸਮੇਂ ਅੰਦਰ ਇਤਿਹਾਸ ਦੀ ਦਾਸਤਾਨ ਅਰਜ਼ ਕਰਦੇ ਹਾਂ, ਮੇਰੇ ਵਾਸਤੇ ਤੁਹਾਡੇ ਵੱਲੋਂ ਦਿੱਤਾ ਹੋਇਆ ਬਹੁਤ ਵੱਡਾ ਬਲ ਹੋਵੇਗਾ। ਮੈਂ ਇੱਕ ਵਿਦਵਾਨ ਸ਼ਾਇਰ ਦੀਆਂ ਚਾਰ ਸਤਰਾਂ ਪੜ੍ਹੀਆਂ, ਉਹਨੇ ਭਾਈਏ ਦੇ ਰਿਸ਼ਤਿਆਂ ਦੇ ਬਾਰੇ ਉਹਦੇ ਅੰਦਰ ਜ਼ਿਕਰ ਕੀਤਾ। ਉਹ ਲਿਖਦਾ ਹੋਇਆ ਬੜੇ ਸੁੰਦਰ ਸ਼ਬਦ ਦੇ ਤਰੀਕਾ ਨਾਲ ਕਹਿੰਦਾ ਹੈ, ਮੈਂ ਆਪਣੀ ਕਲਮ ਨਾਲ ਵੀ ਦੋ ਸ਼ਬਦ ਲਿਖੇ ਹਨ। ਕਹਿੰਦੇ ਨੇ, ਭਾਈ ਮਰਨ ਤੇ ਜਾਂਦੀਆਂ ਭੱਜ ਬਾਹਾਂ, ਭਾਈਆਂ ਜਿਹਾ ਨਹੀਂ ਜੱਗ ਤੇ ਸਾਕ ਕੋਈ। ਸਤਿਕਾਰਯੋਗ ਸਾਧ ਸੰਗਤ, ਮੈਂ ਆਪਣੇ ਵੱਡੇ ਜ਼ਿਗਰੇ ਨੂੰ ਕਰਕੇ ਇਹ 30 ਮਿੰਟ ਦਾ ਸਮਾਂ ਜੋ ਪ੍ਰਬੰਧਕ ਜਨਾਂ ਕੋਲੋਂ ਮੈਂ ਮੰਗ ਕੇ ਲਿਆ, ਮੈਂ ਤੁਹਾਡੇ ਦਰਸ਼ਨਦਾਰੇ ਕਰਕੇ ਤੁਹਾਡੇ ਕੋਲ ਖਿਮਾ ਨੂੰ ਉਹਨਾਂ ਦਾ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਹੈ। ਮੈਂ ਫਿਰ ਵੀ ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਬਾਬਾ ਮਨਜਿੰਦਰ ਸਿੰਘ ਸਾਹਿਬ ਜੀ ਦਾ, ਸਰਦਾਰ ਕਸ਼ਮੀਰ ਸਿੰਘ ਸਾਹਿਬ ਜੀ ਆਰਾਂ ਦਾ, ਔਰ ਜਿਨ੍ਹਾਂ ਨੇ ਤੁਹਾਡੇ ਦਰਸ਼ਨਦਾਰੇ ਵਾਸਤੇ ਸਮਾਂ ਕੀਤਾ। ਅਰਦਾਸ ਕਰਿਓ, ਮੈਂ ਸਟੇਜ ਉੱਤੇ ਆਪਣੇ ਸਮੇਂ ਅੰਦਰ ਇਤਿਹਾਸ ਦੀ ਦਾਸਤਾਨ ਤੁਹਾਡੇ ਪਾਵਨ ਚਰਨਾਂ ਵਿੱਚ ਅਰਜ਼ ਕਰਦੇ ਹਾਂ। ਦੁੱਖ ਬੜਾ ਹੈ, ਸਟੇਜ ਉੱਤੇ ਬੋਲਿਆ ਨਹੀਂ ਜਾ ਰਿਹਾ। ਪਹਿਲਾਂ ਸੋਚਿਆ ਸੀ ਮਨ ਅੰਦਰ ਕਿ ਮੈਂ ਆਪਣੇ ਸਮੇਂ ਨੂੰ ਕੈਂਸਲ ਕਰਦੇ ਹਾਂ, ਮੁੜ ਕੇ ਸੋਚਿਆ ਇਸ਼ਤਿਹਾਰ ਵਿੱਚ ਨਾਂ ਦਿੱਤਾ ਹੈ, ਕਈਆਂ ਸਾਲਾਂ ਤੋਂ ਤੁਹਾਡੇ ਨਾਲ ਬਣੀ ਹੋਈ ਸਾਂਝ ਟੁੱਟ ਜਾਏਗੀ, ਇਸ ਲਈ ਮੈਂ ਦਰਸ਼ਨਦਾਰ ਕਰਨ ਵਾਸਤੇ ਆਇਆ ਹਾਂ। ਮੈਂ ਇੱਕ ਦੋ ਨਕਮਾ ਲੈਕਚਰ ਨਹੀਂ ਦੇਣਾ, ਆਪਣੇ ਸਾਥੀਆਂ ਕੋਲੋਂ ਕਹਾ ਕੇ ਤੁਹਾਡੇ ਚਰਨਾਂ ਵਿੱਚ ਹਾਜ਼ਰੀ ਲਵਾ ਕੇ ਤੁਹਾਡੇ ਕੋਲੋਂ ਖਿਮਾ ਮੰਗ ਲੈਣਾ ਹੈ। ਮੈਂ ਫਿਰ ਵੀ ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਮੇਰੇ ਸਤਿਕਾਰਯੋਗ ਸਰਦਾਰ ਲਖਵਿੰਦਰ ਸਿੰਘ ਸਾਹਿਬ ਜੀ ਸਟੇਜ ਉੱਤੇ ਸਵਾਏ ਮਾਨ 100 ਰੁਪਇਆ ਢਾਡੀ ਜਥੇ ਦੇ ਮਾਨ ਸਤਿਕਾਰ ਅੰਦਰ ਭੇਜਦੇ ਹੈ। ਅਰਦਾਸ ਕਰਦੇ ਹਾਂ ਸਤਿਗੁਰੂ ਚੜ੍ਹਦੀਆਂ ਕਲਾ ਦੇ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਸਵਰਗਵਾਸੀ ਸਰਦਾਰ ਸੱਜਣ ਸਿੰਘ ਸਾਹਿਬ ਜੀ, ਉਹਨਾਂ ਦੇ ਸਤਿਕਾਰਯੋਗ ਬਰਖੁਰਦਾਰ ਸਰਦਾਰ ਗੁਰਸੇਵਕ ਸਿੰਘ ਸਾਹਿਬ ਜੀ ਪੁਰਤਕਾਲ ਅੰਦਰ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਬੇਅੰਤ ਮਾਨ ਢਾਡੀ ਜਥੇ ਦੇ ਮਾਨ ਸਤਿਕਾਰ ਵਿੱਚ ਆਇਆ ਹੈ। ਅਰਦਾਸ ਕਰਦਾ ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਰਦਾਰ ਹਰਦੇਵ ਸਿੰਘ ਸਾਹਿਬ ਜੀ ਸਾਹਮਣੇ ਬੈਠੇ ਨੇ ਚੌਂਕੜਾ ਲਾ ਕੇ ਗੁਰੂ ਦਰਬਾਰ ਅੰਦਰ, ਬਹੁਤ ਸਾਰਾ ਮਾਣ ਉਹਨਾਂ ਵੱਲੋਂ ਢਾਡੀ ਜਥੇ ਦੇ ਮਾਨ ਸਤਿਕਾਰ ਵਿੱਚ ਆਇਆ ਹੈ। ਮੈਂ ਅਰਦਾਸ ਕਰਦਾ ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਚੜ੍ਹਦੀਆਂ ਕਲਾ, ਪਰਿਵਾਰ ਨੂੰ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਸਾਹਿਬ ਜੀ ਸਰਪੰਚ ਸਾਹਿਬਾਨ, ਉਹਨਾਂ ਵੱਲੋਂ 200 ਰੁਪਇਆ ਢਾਡੀ ਜਥੇ ਦੇ ਮਾਨ ਸਤਿਕਾਰ ਵਿੱਚ ਭੇਜਿਆ ਗਿਆ ਹੈ। ਅਰਦਾਸ ਕਰਦੇ ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ।
ਮੇਰੇ ਤੋਂ ਪਹਿਲਾਂ ਜੋ ਤੁਹਾਡੇ ਦਰਸ਼ਨਦਾਰ ਕਰਕੇ ਗਏ ਨੇ ਵੀਰ ਬਿਕਰਮਜੀਤ ਸਿੰਘ ਜੀ ਲਾਲੂ ਘੁੰਮਣ, ਔਰ ਉਹਨਾਂ ਵੱਲੋਂ ਬਹੁਤ ਸਾਰਾ ਮਾਨ ਸਟੇਜ ਉੱਤੇ ਭੇਜਿਆ ਗਿਆ ਹੈ, ਜਿਨ੍ਹਾਂ ਮੇਰੇ ਤੋਂ ਬਾਅਦ ਤੁਹਾਡੇ ਦੀਦਾਰ ਕਰਨ ਵਾਸਤੇ ਆਉਣਾ ਹੈ। ਸਿੱਖ ਪੰਥ ਦੇ ਮਹਾਨ ਕਵੀਸ਼ਰ, ਜਿਨ੍ਹਾਂ ਤੁਹਾਡੇ ਦਿਲਾਂ ਉੱਤੇ ਨਹੀਂ ਤੁਹਾਡੇ ਵੱਡਿਆਂ ਦੇ ਦਿਲਾਂ ਉੱਤੇ ਵੀ ਰਾਜ ਕੀਤਾ, ਗਿਆਨੀ ਸਰੂਪ ਸਿੰਘ ਜੀ ਸੂਰਵਿੰਡ ਔਰ ਗਿਆਨੀ ਬਲਦੇਵ ਸਿੰਘ ਜੀ ਬੈਂਕਾ, ਉਹਨਾਂ ਦੇ ਬਰਖਰਦਾਰ ਵੀਰ ਗੁਰਿੰਦਰਪਾਲ ਸਿੰਘ ਜੀ ਬੈਂਕਾ ਔਰ ਵੀਰ ਭਗਵੰਤ ਸੂਰਵਿੰਡ, ਉਹ ਉਹਨਾਂ ਦੇ ਸਾਥੀ ਗੁਰਚੇਤ ਸਿੰਘ ਜੀ ਭੁੱਲਰ ਔਰ ਵੀਰ ਬਲਜੀਤ ਸਿੰਘ ਜੀ ਬਗੀਚਾ, ਉਹਨਾਂ ਸਾਰਿਆਂ ਵੱਲੋਂ ਬਹੁਤ ਸਾਰਾ ਮਾਣ ਢਾਡੀ ਇੱਥੇ ਦੇ ਮਾਣ ਸਤਿਕਾਰ ਵਿੱਚ ਆਇਆ। ਮੈਂ ਅਰਦਾਸ ਕਰਦਾ ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਚੜ੍ਹਦੀਆਂ ਕਲਾ ਦੇ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਸਰਦਾਰ ਮੇਜਰ ਸਿੰਘ ਸਾਹਿਬ ਜੀ ਡਾਕਟਰ ਸਾਹਿਬਾਨ, ਉਹਨਾਂ ਵੱਲੋਂ ਮਾਇਆ ਭੇਜੀ ਗਈ ਹੈ। ਸਰਦਾਰ ਸੁਰਿੰਦਰ ਸਿੰਘ ਸਾਹਿਬ ਜੀ ਨੰਬਰਦਾਰ ਸਾਹਿਬਾਨ ਬਹੁਤ ਸਾਰਾ ਮਾਣ ਢਾਡੀ ਇੱਥੇ ਦੇ ਮਾਣ ਸਤਿਕਾਰ ਅੰਦਰ ਭੇਜਦੇ ਹੈ। ਮੈਂ ਅਰਦਾਸ ਕਰਦਾ ਹਾਂ ਜਿਹੜੇ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਸਤਿਗੁਰੂ ਖਜ਼ਾਨੇ ਭਰਪੂਰ ਕਰਨ, ਚੜ੍ਹਦੀਆਂ ਕਲਾ ਦੇ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਹਜ਼ੂਰ ਦੇ ਪਾਵਨ ਚਰਨਾਂ ਵਿੱਚ ਅਰਦਾਸ ਤੇ ਬੇਨਤੀ ਹੈ। ਮੈਂ ਸੰਖੇਪ ਸ਼ਬਦਾਂ ਦੇ ਇਤਿਹਾਸ ਦੇ ਪੰਨੇ ਪ੍ਰਾਰੰਭ ਕਰਨੇ ਚਾਹੁੰਦਾ ਹਾਂ। ਮੇਰੇ ਤੋਂ ਪਹਿਲਾਂ ਇਤਿਹਾਸ ਦੀ ਦਾਸਤਾਨ ਸਰਵਣ ਕਰ ਰਹੇ ਸੀ। ਮੈਨੂੰ ਹੁਕਮ ਹੋਇਆ ਸੀ ਮੈਂ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਸ਼ਹਾਦਤ ਵਿੱਚੋਂ ਕੋਈ ਤੁਹਾਡੇ ਪਾਵਨ ਚਰਨਾਂ ਵਿੱਚ ਅਰਜ਼ ਕਰ ਸਕਾਂ। ਸਮਾਂ ਮੇਰੇ ਕੋਲ ਇੰਨਾ ਨਹੀਂ, ਨਾ ਸਰੀਰ ਦੀ ਹਾਲਾਤ ਹੀ ਇੰਨੀ ਜ਼ਿੰਮੇਵਾਰੀ ਦਿੰਦੀ ਹੈ, ਇਜਾਜ਼ਤ ਦਿੰਦੀ ਹੈ ਮੈਂ ਤੁਹਾਡੇ ਪਾਵਨ ਚਰਨਾਂ ਅੰਦਰ ਇਤਿਹਾਸ ਦੇ ਪੰਨੇ ਬਿਆਨ ਕਰ ਸਕਾਂ। ਆਪਣੀਆਂ ਨਜ਼ਰਾਂ ਦਿੱਲੀ ਦੇ ਕੁਤਬ ਮੀਨਾਰ ਕੋਲ ਲੈ ਚੱਲੀਏ, ਜਿੱਥੇ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਚੌਂਕੜਾ ਲਾ ਕੇ ਸ਼ਾਹ ਬਖਤਿਆਰ ਕਾਕੀ ਦੀ ਦਰਗਾਹ ਉੱਤੇ ਬੈਠਾ, ਉਹਦੇ ਚਾਰ ਚਫੇਰੇ ਜਿਹੜੇ 26 ਸਰਦਾਰ ਜੇਲ੍ਹ ਅੰਦਰ ਬੰਦ ਕੀਤੇ ਗਏ ਸਨ, ਉਹਨਾਂ ਦੇ ਸਿਰ ਤਲਵਾਰ ਨਾਲ ਕਤਲ ਕਰਕੇ ਨੇਜਿਆਂ ਦੀ ਨੋਕ ਉੱਤੇ ਟੰਗ ਕੇ ਖੜੇ ਕੀਤੇ। ਉਹਨਾਂ ਦੇ ਸੀਸ ਵਿੱਚੋਂ ਪਵਿੱਤਰ ਖੂਨ ਵਹਿ ਰਿਹਾ, ਉਹਨਾਂ ਦੇ ਦਾੜੇ ਉਹਨਾਂ ਦੇ ਪਵਿੱਤਰ ਖੂਨ ਨਾਲ ਭਿੱਜੇ ਪਏ ਨੇ। ਜਲਾਦ ਆਵਾਜ਼ ਦੇ ਕੇ ਕਹਿ ਰਿਹਾ, ਬੰਦਾ ਸਿੰਘਾ ਵੇਖ, ਜੋ ਤੇਰੇ 26 ਸਰਦਾਰਾਂ ਦਾ ਹਸ਼ਰ ਕੀਤਾ ਗਿਆ, ਇਹੀ ਤੇਰਾ ਹਸ਼ਰ ਹੋਵੇਗਾ, ਨਹੀਂ ਤੇ ਸਿੱਖੀ ਛੱਡ ਕੇ ਇਸਲਾਮ ਪ੍ਰਵਾਨ ਕਰ ਲੈ। ਬਾਬਾ ਬੰਦਾ ਸਿੰਘ ਬਹਾਦਰ ਨੇ ਹੱਥ ਜੋੜੇ ਅਰਦਾਸ ਕੀਤੀ ਕਲਗੀਆਂ ਵਾਲੇ ਦੇ ਚਰਨਾਂ ਅੰਦਰ ਤੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਸਿਮਰਦਿਆਂ ਹੋਇਆਂ ਆਵਾਜ਼ ਦੇ ਕੇ ਆਖਿਓ, ਮੇਰੀ ਕੌਮ ਦੇ ਸ਼ਹੀਦਾਂ, ਜਿਹੜਾ ਬਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਤੁਹਾਨੂੰ ਬਖਸ਼ਿਆ, ਉਹ ਬਲ ਮੈਨੂੰ ਵੀ ਬਖਸ਼ਿਆ ਜੇ, ਮੈਂ ਸ਼ਹੀਦ ਹੋ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਗੋਦ ਮਲ ਸਕਾਂ। ਆਵਾਜ਼ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ, ਉਹ ਜਲਾਦ, ਮੇਰਾ ਸਿੱਖੀ ਸਿਦਕ ਮੇਰੇ ਕੇਸਾਂ ਸਵਾਸਾਂ ਸੰਗ ਨਿਭੇਗਾ। ਬਾਦਸ਼ਾਹ ਨੇ ਹੁਕਮ ਦਿੱਤਾ, ਇਹਦੇ 4 ਸਾਲ ਦੇ ਪੁੱਤਰ ਬਾਬਾ ਅਜੈ ਸਿੰਘ ਨੂੰ ਜਨਾਨ ਖਾਨੇ ਵਿੱਚੋਂ ਇਹਦੀ ਧਰਮ ਪਤਨੀ ਦੀ ਗੋਦ ਵਿੱਚੋਂ ਕੱਢ ਕੇ ਲੈ ਕੇ ਆਓ, ਇਹਦੀ ਗੋਦ ਵਿੱਚ ਲਟਾ ਦਿਓ, ਇਹਦੇ ਹੱਥ ਅੰਦਰ ਛੁਰਾ ਦਿਓ ਤੇ ਇਹਨੂੰ ਕਹੋ ਕਿ ਵਾਰ ਕਰਕੇ ਆਪਣੇ ਪੁੱਤ ਦਾ ਤੜਫਦਾ ਹੋਇਆ ਦਿਲ ਕੱਢ ਕੇ ਬਾਹਰ ਰੱਖ ਦੇਵੇ। ਸਤਿਕਾਰਯੋਗ ਸਾਧ ਸੰਗਤ, ਇਹ ਤੁਹਾਡੇ ਵੱਡ ਵਡੇਰਿਆਂ ਦੇ ਸਿਦਕ ਦੀ ਪਰਖ ਸੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਹੋਈ ਸਿੱਖੀ ਕਿੰਨਾ ਚਿਰ ਤੱਕ ਨਿਭਦੀ। ਜਲਾਦ ਗਿਆ, ਲਿਆ ਕੇ 4 ਸਾਲ ਦਾ ਪੁੱਤਰ ਬਾਬਾ ਅਜੈ ਸਿੰਘ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਛੱਡਿਆ, ਸੰਤੋੜ ਦੌੜਿਆ ਬਾਬਾ ਅਜੈ ਸਿੰਘ। ਉਹਨੇ ਆਣ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਗਲ ਨੂੰ ਗਲਵੱਕੜੀ ਪਾ ਲਈ। ਆਵਾਜ਼ ਦੇ ਕੇ ਆਖਿਆ, ਪਿਤਾ ਜੀ 6 ਮਹੀਨੇ ਹੋ ਗਏ ਨੇ ਤੁਹਾਡਾ ਚਿਹਰਾ ਨਹੀਂ ਤੱਕਿਆ, ਕਿੱਥੇ ਚਲੇ ਗਏ ਸੀ ਸਾਨੂੰ ਛੱਡ ਕੇ, ਸਾਡਾ ਜੀ ਨਹੀਂ ਸੀ ਲੱਗਦਾ ਤੁਹਾਡੇ ਤੋਂ ਬਿਨਾਂ। ਯਾਦ ਰੱਖਣਾ, ਪਿਓ ਤੇ ਪੁੱਤ ਦੀ ਮਿਲਣੀ ਨੂੰ ਜਲਾਦ ਨੇ ਬਰਦਾਸ਼ਤ ਨਾ ਕੀਤਾ, ਅੱਗੇ ਵਧਿਆ ਤੇ ਬਾਬਾ ਅਜੈ ਸਿੰਘ ਦੇ ਕੇਸਾਂ ਨੂੰ ਹੱਥ ਪਾਇਆ, ਖਿੱਚਿਆ ਪਿਛਾਂ ਤੇ ਆਵਾਜ਼ ਦੇ ਕੇ ਉਹਦੀ ਗੋਦ ਵਿੱਚ ਲਟਾ ਕੇ ਆਖਿਆ, ਬੰਦਾ ਸਿੰਘ ਆ ਛੁਰਾ ਲੈ ਹੱਥ ਅੰਦਰ ਤੇ ਆਪਣੇ ਪੁੱਤ ਦਾ ਸੀਨਾ ਚੀਰ ਕੇ ਤੜਫਦਾ ਹੋਇਆ ਦਿਲ ਕੱਢ ਕੇ ਬਾਹਰ ਰੱਖ ਦੇ। ਬਾਬਾ ਬੰਦਾ ਸਿੰਘ ਬਹਾਦਰ ਨੇ ਆਵਾਜ਼ ਦੇ ਕੇ ਆਖਿਆ, ਉਹ ਜਲਾਦ, ਇਹ ਤੇ ਮੇਰੀ ਗੋਦ ਅੰਦਰ ਮੇਰਾ ਪੁੱਤਰ ਪਿਆ, ਜੇ ਮੇਰੀ ਗੋਦ ਅੰਦਰ ਤੇਰਾ ਪੁੱਤਰ ਲਟਾ ਦਿੱਤਾ ਜਾਏ ਜਾਂ ਬਾਦਸ਼ਾਹ ਦਾ ਪੁੱਤਰ ਲਟਾ ਦਿੱਤਾ ਜਾਏ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਹਾਂ, ਮੇਰੇ ਹੱਥ ਤੇ ਤੁਹਾਡੇ ਪੁੱਤ ਦੇ ਸੀਨੇ ਉੱਤੇ ਵੀ ਨਹੀਂ ਚੱਲਣਗੇ। ਜਲਾਦ ਨੇ ਆਵਾਜ਼ ਦੇ ਕੇ ਆਖਿਆ, ਬੰਦਾ ਸਿੰਘਾ, ਅਜੇ ਤੇਰੇ ਹੱਥ ਰੁਕੇ ਨੇ, ਤੇਰੀ ਜ਼ਬਾਨ ਵੀ ਰੁਕੇਗੀ, ਤੂੰ ਇਹ ਗੱਲ ਕਹੇਗਾ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਸਿੰਘ ਨਹੀਂ ਹਾਂ। ਸਤਿਕਾਰਯੋਗ ਸਾਧ ਸੰਗਤ, ਹੱਥ ਵਿੱਚੋਂ ਛੁਰਾ ਖੋਇਆ ਬਾਬਾ ਬੰਦਾ ਸਿੰਘ ਬਹਾਦਰ ਦੇ ਹੱਥ ਵਿੱਚੋਂ, ਜਲਾਦ ਨੇ ਆਪਣਾ ਹੱਥ ਤਾਂ ਉਠਾਇਆ ਤੇ 4 ਸਾਲ ਦੇ ਪੁੱਤਰ ਬਾਬਾ ਅਜੈ ਸਿੰਘ ਦੇ ਸੀਨੇ ਉੱਤੇ ਜਿਵੇਂ ਛੁਰੇ ਦਾ ਵਾਰ ਕੀਤਾ। ਯਾਦ ਰੱਖਣਾ, ਕੌਮ ਦਾ ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਵੇਖ ਰਿਹਾ। ਅਸੀਂ ਵੀ ਦੁਨਿਆਵੀ ਬਾਪ ਹਾਂ, ਸਾਡੀਆਂ ਨਜ਼ਰਾਂ ਦੇ ਸਾਹਮਣੇ ਸਾਡੇ ਪੁੱਤ ਦੇ ਪੈਰ ਵਿੱਚ ਕੰਡਾ ਵੱਜ ਜਾਏ, ਸਾਡੇ ਦਿਲ ਵਿੱਚ ਪੜੀਸ ਸਮਾਉਣ ਦੀ ਸਮਰੱਥਾ ਨਹੀਂ ਹੈ। ਸਾਡਾ ਪੁੱਤ ਕਿਸੇ ਨਾਲ ਬਾਹਰੋਂ ਲੜ ਕੇ ਆ ਜਾਏ, ਅਸੀਂ ਨਹੀਂ ਸੋਚਿਆ ਗੁਨਾਹ ਸਾਡੇ ਪੁੱਤ ਦਾ ਹੋਵੇਗਾ, ਅਸੀਂ ਦੂਜੇ ਦੇ ਪੁੱਤ ਨੂੰ ਝਿੜਕਣ ਵਾਸਤੇ ਤਿਆਰ ਹੋ ਜਾਂਦੇ ਆ ਨਾ, ਉਹ ਵੀ ਤੇ ਇੱਕ ਦੁਨਿਆਵੀ ਬਾਪ ਹੈ ਨਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਸਿੱਖੀ ਨਿਭਾਉਂਦਾ ਹੋਇਆ 4 ਸਾਲ ਦਾ ਆਪਣਾ ਪੁੱਤਰ ਬਾਬਾ ਅਜੈ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਆਪਣੀਆਂ ਨਜ਼ਰਾਂ ਦੇ ਸਾਹਮਣੇ ਸ਼ਹੀਦ ਇੰਜ ਕਰਵਾ ਰਿਹਾ।
ਹੋ 4 ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। 4 ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ।
ਓ 4 ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। 4 ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ।
ਹੋ ਲਾਲ ਪਿਤਾ ਦੀ ਗੋਦੀ ਅੰਦਰ ਭਈਆਂ ਨੇ ਕਤਲਾਇਆ। ਲਾਲ ਪਿਤਾ ਦੀ ਗੋਦੀ ਅੰਦਰ, ਹੋ ਲਾਲ ਪਿਤਾ ਦੀ ਗੋਦੀ ਅੰਦਰ ਵਈਆਂ ਨੇ ਕਤਲਾਇਆ। ਲਾਲ ਪਿਤਾ ਦੀ ਗੋਦੀ ਅੰਦਰ ਵਈਆਂ ਨੇ ਕਤਲਾਇਆ।
ਓ ਲਾਲ ਪਿਤਾ ਦੀ ਗੋਦੀ ਅੰਦਰ ਵਈਆਂ ਨੇ ਕਤਲਾਇਆ। ਲਾਲ ਪਿਤਾ ਦੀ ਗੋਦੀ ਅੰਦਰ, ਓ ਲਾਲ ਪਿਤਾ ਦੀ ਗੋਦੀ ਅੰਦਰ ਵਈਆਂ ਨੇ ਕਤਲਾਇਆ। ਲਾਲ ਪਿਤਾ ਦੀ ਗੋਦੀ ਅੰਦਰ ਵਈਆਂ ਨੇ ਕਤਲਾਇਆ।
ਓ ਛੁਰੀਆਂ ਦੇ ਨਾਲ ਛਾਤੀ ਪਾੜੀ ਕੱਢ ਦਿਲ ਬਾਹਰ ਟਿਕਾਇਆ। ਛੁਰੀਆਂ ਦੇ ਨਾਲ ਛਾਤੀ ਪਾੜੀ ਕੱਢ ਦਿਲ ਬਾਹਰ ਟਿਕਾਇਆ।
ਓ ਛੁਰੀਆਂ ਦੇ ਨਾਲ ਛਾਤੀ ਪਾੜੀ ਕਰ ਦਿਲ ਬਾਹਰ ਟਿਕਾਇਆ। ਛੁਰੀਆਂ ਦੇ ਨਾਲ ਛਾਤੀ ਪਾੜੀ ਕਰ ਦਿਲ ਬਾਹਰ ਟਿਕਾਇਆ।
ਹੋ ਟੁਕੜੇ ਟੁਕੜੇ ਕਰ ਦਿਲ ਪੁੱਤ ਦਾ, ਉਹ ਟੁਕੜੇ ਟੁਕੜੇ ਕਰ ਦਿਲ ਪੁੱਤ ਦਾ। ਤੇ ਮੂੰਹ ਪਿਤਾ ਦੇ ਪਾਇਆ ਤੇ ਭਰ ਭਰ ਰੱਤ ਦੇ ਉਹ ਛੱਟੇ ਮਾਰੇ, ਤੇ ਜੋ ਕੇਸਰ ਉਹ ਛਿੜਕਾ।
ਹੋ ਟੁਕੜੇ ਟੁਕੜੇ ਕਰ ਦਿਲ ਪੁੱਤ ਦਾ ਮੂੰਹ ਪਿਤਾ ਦੇ ਪਾਇਆ, ਟੁਕੜੇ ਟੁਕੜੇ ਕਰ ਦਿਲ ਪੁੱਤ ਦਾ ਮੂੰਹ ਪਿਤਾ ਦੇ ਪਾਇਆ।
ਓ ਟੁਕੜੇ ਟੁਕੜੇ ਕਰ ਦਿਲ ਪੁੱਤ ਦਾ ਮੂੰਹ ਪਿਤਾ ਦੇ ਪਾਇਆ, ਟੁਕੜੇ ਟੁਕੜੇ ਕਰ ਦਿਲ ਪੁੱਤ ਦਾ ਮੂੰਹ ਪਿਤਾ ਦੇ ਪਾਇਆ।
ਹੋ ਬੋਟੀ ਬੋਟੀ ਹਾਰ ਪਰੋ ਕੇ ਗਲ ਦੇ ਵਿੱਚ ਲਟਕਾਇਆ, ਬੋਟੀ ਬੋਟੀ ਹਾਰ ਪਰੋ ਕੇ ਗਲ ਦੇ ਵਿੱਚ ਲਟਕਾਇਆ।
ਆਓ ਬੋਟੀ ਬੋਟੀ ਹਾਰ ਪਰੋਕੇ, ਬੋਟੀ ਬੋਟੀ ਹਾਰ ਪਰੋਕੇ, ਓ ਬੋਟੀ ਬੋਟੀ ਹਾਰ ਪਰੋਕੇ ਗਲ ਦੇ ਵਿੱਚ ਲਟਕਾਇਆ, ਬੋਟੀ ਬੋਟੀ ਹਾਰ ਪਰੋਕੇ ਗਲ ਦੇ ਵਿੱਚ ਲਟਕਾਇਆ।
ਹੋ ਭਰ ਭਰਤ ਦੇ ਛੱਟੇ ਮਾਰੇ ਜੋ ਕੇਸਰ ਛੜਕਾਇਆ, ਭਰ ਭਰਤ ਦੇ ਛੱਟੇ ਮਾਰੇ ਜੋ ਕੇਸਰ ਛੜਕਾਇਆ।
ਆਓ ਪਰ ਪਰ ਰਤ ਦੇ ਛੱਟੇ ਮਾਰੇ ਜਿਉਂ ਕੇਸਰ ਛੜਕਾਇਆ, ਪਰ ਪਰ ਰਤ ਦੇ ਛੱਟੇ ਮਾਰੇ ਜਿਉਂ ਕੇਸਰ ਛੜਕਾਇਆ।
ਹੋ ਪਰ ਅਫਰੀਨ ਮਰਦ ਦੇ ਸੀਤਲ, ਹੋ ਪਰ ਅਫਰੀਨ ਮਰਦ ਦੇ ਸੀਤਲ ਤੇ ਨਹੀਂ ਜਿਸ ਹੋ ਚਿੱਤ ਡਲਾਇਆ। ਹੋ ਪਰ ਅਫਰੀਨ ਮਰਦ ਦੇ ਸੀਤਲ ਨਹੀਂ ਜਿਸ ਚਿੱਤ ਡਲਾਇਆ, ਪਰ ਅਫਰੀਨ ਮਰਦ ਦੇ ਸੀਤਲ ਨਹੀਂ ਜਿਸ ਚਿੱਤ ਡੁਲਾਇਆ।
ਪਰ ਫਰੀ ਨ ਮਰਦ ਦੇ ਸੀਤਲ ਨਹੀਂ ਜੇ ਚਿੱਤ ਡੁਲਾਇਆ, ਪਰ ਫਰੀ ਨ ਮਰਦ ਦੇ ਸੀਤਲ ਨਹੀਂ ਜੇ ਚਿੱਤ ਡੁਲਾਇਆ।
ਕਹਿੰਦਾ ਸਗੋਂ ਫਤਿਹ ਸਿੰਘ ਦੀ ਮੈਂ ਭੇਟਾ ਲਾਲ ਚੜਾਇਆ, ਕਹਿੰਦਾ ਸਗੋਂ ਫਤਿਹ ਸਿੰਘ ਦੀ ਮੈਂ ਭੇਟਾ ਲਾਲ ਚੜਾਇਆ।
ਕਹਿੰਦਾ ਸਗੋਂ ਫਤਿਹ ਸਿੰਘ ਦੀ ਮੈਂ ਭੇਟਾ ਲਾਲ ਚੜਾਇਆ, ਕਹਿੰਦਾ ਸਗੋਂ ਫਤਿਹ ਸਿੰਘ ਦੀ ਭੇਟਾ ਲਾਲ
ਚੜਾਇਆ, ਕਹਿੰਦਾ ਸਗੋਂ ਫਤਿਹ ਸਿੰਘ ਦੀ ਮੈਂ ਭੇਟਾ ਲਾਲ ਚੜਾਇਆ।
ਇਤਿਹਾਸ ਦੇ ਮਾਨ ਸਤਕਾਰ ਅੰਦਰ ਬਹੁਤ ਸਾਰੇ ਗੁਰਮੁਖ ਪਿਆਰਿਆਂ ਵੱਲੋਂ ਮਾਨ ਭੇਜਿਆ ਜਾ ਰਿਹਾ ਹੈ। ਸਟੇਜ ਉੱਤੇ ਬੈਠੇ ਹੋਏ ਸਰਦਾਰ ਕੁਲਵਿੰਦਰ ਸਿੰਘ ਸਾਹਿਬ ਜੀ, ਉਹਨਾਂ ਵੱਲੋਂ 200 ਰੁਪਇਆ ਇਤਿਹਾਸ ਦੇ ਮਾਨ ਸਤਿਕਾਰ ਵਿੱਚ ਭੇਜਿਆ ਗਿਆ ਹੈ। ਅਰਦਾਸ ਕਰਦੇ ਸਤਿਗੁਰੂ ਚੜ੍ਹਦੀਆਂ ਕਲਾ ਦੇ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਸਰਦਾਰ ਮਨਜਿੰਦਰ, ਸਤਿਕਾਰਯੋਗ ਬਾਬਾ ਮਨਜਿੰਦਰ ਸਿੰਘ ਸਾਹਿਬ ਜੀ ਜੋ ਸਟੇਜ ਸਕੱਤਰ ਸਟੇਜ ਦਾ ਪ੍ਰਬੰਧ ਚਲਾ ਰਹੇ ਨੇ, ਬਹੁਤ ਸਾਰਾ ਮਾਨ ਉਹਨਾਂ ਵੱਲੋਂ ਢਾਡੀ ਇੱਥੇ ਦੇ ਮਾਨ ਸਤਿਕਾਰ ਵਿੱਚ ਆਇਆ ਹੈ। ਅਰਦਾਸ ਕਰਦੇ ਸਤਿਗੁਰੂ ਚੜ੍ਹਦੀਆਂ ਕਲਾ ਦੇ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਸਤਿਕਾਰਯੋਗ ਸਾਧ ਸੰਗਤ, ਤੁਸੀਂ ਪੰਡਾਲ ਵਿੱਚ ਬੈਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਮਹਾਂਪੁਰਖਾਂ ਦੇ ਜੋੜ ਮੇਲੇ ਅੰਦਰ ਜੁੜੇ ਆ, ਪਰ ਜਿਹੜੇ ਹੱਦਾਂ ਉੱਤੇ ਬੈਠੇ ਹੋਏ ਦੇਸ਼ ਦੀ ਰਾਖੀ ਕਰਨ ਵਾਲੇ ਉਹ ਵੀ ਇਸ ਲੈਬ ਦੇ ਜ਼ਰੀਏ ਇਸ ਜੋੜ ਮੇਲੇ ਅੰਦਰ ਜੁੜੇ ਹੋਏ ਨੇ। ਮੇਰੇ ਸਤਿਕਾਰਯੋਗ ASI Sardar Narwail Singh ji, BSF ਵਿੱਚ ਜਿਹੜੇ ਨੌਕਰੀ ਕਰਦੇ ਹਨ, ਮਨੀਪੁਰ ਤੋਂ ਜਿਹੜੇ ਸਾਰਾ ਪ੍ਰੋਗਰਾਮ ਲਾਈਵ ਵੇਖ ਰਹੇ ਹਨ, ਉਹਨਾਂ ਵੱਲੋਂ ਬਹੁਤ ਸਾਰਾ ਮਾਨ ਢਾਡੀ ਇੱਥੇ ਦੇ ਮਾਨ ਸਤਿਕਾਰ ਅੰਦਰ ਭੇਜਿਆ ਗਿਆ ਹੈ। ਲਵਪ੍ਰੀਤ ਸਿੰਘ ਯੂਕੇ ਅਤੇ ਸਹਿਜਪ੍ਰੀਤ ਸਿੰਘ ਕੈਨੇਡਾ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਮਾਇਆ ਅਰਦਾਸ ਕਰਦੇ। ਅਰਦਾਸ ਕਰਦੇ ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਚੜ੍ਹਦੀਆਂ ਕਲਾ ਦੇ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਸਤਿਕਾਰਯੋਗ ਸਾਧ ਸੰਗਤ, ਇੱਕ ਸ਼ਾਇਰ ਕਹਿੰਦੇ ਕਿ ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ। ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਜਿੰਨਾ ਸਮਾਂ ਮੈਨੂੰ ਪ੍ਰਬੰਧਕ ਜਨਾਂ ਨੇ ਦਿੱਤਾ ਸੀ ਉਹ ਸਮਾਪਤ ਹੋ ਗਿਆ। ਮੈਂ ਨਹੀਂ ਚਾਹੁੰਦਾ ਕਿ ਆਪਣੇ ਆਉਣ ਵਾਲੇ ਕਿਸੇ ਜਥੇ ਦਾ ਜਿਹੜਾ ਹੱਕ ਉਹ ਮੈਂ ਸਟੇਜ ਉੱਤੋਂ ਖਾਵਾਂ। ਮੈਂ ਆਪਣੇ ਵਿਚਾਰਾਂ ਨੂੰ ਇੱਥੇ ਹੀ ਸਕੋਚਦਾ ਹਾਂ। ਜ਼ਿੰਦਗੀ ਰਹੀ ਫਿਰ ਆਉਣ ਵਾਲੇ ਜੋੜ ਮੇਲੇ ਉੱਤੇ ਤੁਹਾਡੇ ਦਰਸ਼ਨਦਾਰੇ ਕਰਾਂਗੇ। ਪਰਮਾਤਮਾ ਸਾਰਿਆਂ ਨੂੰ ਹੀ ਖੁਸ਼ੀਆਂ ਦਾ ਖੇੜਾ ਬਖਸ਼ਿਸ਼ ਕਰੇ। ਸਟੇਜ ਉੱਤੇ ਬੈਠੇ ਹੋਏ ਮੈਂਬਰ ਪੰਚਾਇਤ, ਸਮੁੱਚੀ ਪਿੰਡ ਦੀ ਪੰਚਾਇਤ ਦਾ, ਗੁਰੂ ਕੀ ਸੰਗਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਕੇ ਹੋਈਆਂ ਭੁੱਲਾਂ ਦੀ ਖਿਮਾ ਮੰਗ ਕੇ ਫਤਿਹ ਅਰਜ਼ ਕਰਦਾ ਹਾਂ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਬਹੁਤ ਸਾਰੀਆਂ ਭੈਣਾਂ ਵੱਲੋਂ, ਬੱਚੀਆਂ ਵੱਲੋਂ ਮਾਇਆ ਦੇ ਕੇ ਇਤਿਹਾਸ ਦਾ ਮਾਨ ਕੀਤਾ ਗਿਆ। ਜਿਹੜੇ ਖਜ਼ਾਨੇ ਵਿੱਚੋਂ ਮਾਇਆ ਹੀ ਅਰਦਾਸ ਕਰਦਾ ਸਤਿਗੁਰੂ ਖਜ਼ਾਨੇ ਭਰਪੂਰ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਪਿਆਰ ਵਿੱਚ ਆਓ, ਫਤਿਹ ਬੁਲਾਈਏ ਸਰਬੱਤ ਮਾਈ ਭਾਈ ਚੜ੍ਹਦੀ ਕਲਾ ਨਾਲ ਆਪਣੀ ਰਸਨਾ ਤੋਂ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨੀ ਲਖਬੀਰ ਸਿੰਘ ਜੀ ਕੋਮਲ ਤਾਜ ਚੱਕ, ਜਿਨ੍ਹਾਂ ਨੇ ਕੌਮ ਦੇ ਮਹਾਨ ਬਾਦਸ਼ਾਹ ਬਾਬਾ ਬੰਦਾ।